Jassi di hatti, bus stand, Morinda ਸ਼ਹਿਰ। ਫਟਾਫਟ ਜਿੰਨੇ ਵੀ ਮੇਰੇ ਵੀਰ ਭੈਣ ਭਾਈ ਵੀਡੀਓ ਦੇਖ ਰਹੇ ਆ, ਫਟਾਫਟ ਪੇਜ ਨੂੰ ਲਾਈਕ ਅਤੇ ਵੀਡੀਓ ਦਾ ਅੱਗੇ ਦੇ ਅੱਗੇ ਲਿੰਕ ਭੇਜੀ ਚਲੋ। ਲਾਈਵ ਹੋਣ ਨੂੰ ਅੱਜ ਦਿਲ ਤਾਂ ਨਹੀਂ ਸੀ ਕਰ ਰਿਹਾ, ਗਰਮੀ ਜ਼ਿਆਦਾ ਹੋਣ ਕਾਰਨ, ਸਰੀਰ ਵੀ ਕੁਛ ਨਾ ਠੀਕ ਹੋਣ ਦੇ ਕਾਰਨ ਲਾਈਵ ਨਹੀਂ ਸੀ ਹੋ ਰਹੇ। ਅੱਜ ਆਪਣੀਆਂ ਪਿਆਰੀਆਂ ਪਿਆਰੀਆਂ ਭੈਣਾਂ ਵਾਸਤੇ ਬੜਾ ਸੋਹਣਾ ਜਿਹਾ, ਬੜਾ ਪਿਆਰਾ ਜਿਹਾ ਤੇ ਬੜਾ ਹੀਰਾ ਜਿਹਾ ਸੂਟ ਲਿਆ ਰਹੇ ਆ, ਹੰਡਰਡ ਪਰਸੈਂਟ ਕਾਟਨ। ਆਹ ਦੇਖੋ, ਬਾਰਡਰ ਤਿਆਰ ਕੀਤਾ ਗਿਆ, ਆਹ ਪੈਨਲ ਬਣਿਆ ਜੀ। ਆਹ ਦੁਪੱਟਾ ਦਿਖਾਈ ਵੀਰੇ। ਆਹ ਦੇਖੋ, ਜਿਹੜੀ ਕਾਟਨ ਦੀ ਚੁੰਨੀ ਹੁੰਦੀ ਹੈ ਨਾ, ਅਸਲੀ ਮਲਮਲ ਦੀ ਬਾਰਡਰ ਵਾਲੀ, ਜਿਹੜੀ ਚਿੱਟੀ ਚੁੰਨੀ ਡੇਢ ਸੌ ਰੁਪਏ ਦੀ ਆਂਦੀ ਆ, ਉਹ ਚੁੰਨੀ ਦੇ ਉੱਤੇ ਬਾਪੂ ਜੀ ਨੇ ਪ੍ਰਿੰਟ ਕਰਵਾਤਾ ਸੂਟ। ਇਹ ਸੂਟ ਤਾਂ ਬੜਾ ਮਹਿੰਗਾ ਵਿਕ ਰਿਹਾ ਜੀ। ਮੇਰੇ ਕੋਲ ਅੱਜ ਇਹ ਲਗਭਗ ਢਾਈ ਸੌ ਸੂਟ ਆਇਆ ਜੀ, ਢਾਈ ਸੌ ਸੂਟ ਆਇਆ ਜੀ। ਇਹਦੀ ਸੇਲ ਲੱਗਣ ਜਾ ਰਹੀ ਹੈ ਸਿਰਫ ਕੱਲ ਨੂੰ, ਸੰਡੇ ਆਫਰ, ਸਿਰਫ ਸੰਡੇ ਆਫਰ ਹੈ ਜੀ। ਅੱਗੇ ਪਿੱਛੇ ਸੂਟ ਇਸ ਰੇਟ ਤੇ ਨਹੀਂ ਮਿਲਣਾ। ਜਿਹੜੀਆਂ ਮੇਰੀਆਂ ਭੈਣਾਂ ਕੱਲ ਨੂੰ ਆਉਣਗੀਆਂ, ਉਹਨਾਂ ਨੂੰ ਸੂਟ ਦਿੱਤਾ ਜਾਊਗਾ ਨਾਮ ਮਾਤਰ ਰੇਟ ਦੇ ਉੱਤੇ। ਤੁਹਾਨੂੰ ਰੇਟ ਵੀ ਦੱਸਦੇ ਆ। ਫਟਾਫਟ ਸੋਹਣੇ ਸੋਹਣੇ ਕਮੈਂਟ ਵੀ ਸੂਟ ਕਿੱਦਾਂ ਦਾ ਲੱਗਿਆ, ਜਲਦੀ ਤੋਂ ਜਲਦੀ ਲਿਖ ਕੇ ਪਾਓ। ਔਰ ਜਿਹੜੀ ਮੇਰੀ ਭੈਣ ਸਭ ਤੋਂ ਵਧੀਆ ਕਮੈਂਟ ਕਰੂਗੀ, ਉਹਨੂੰ ਇੱਕ ਸੂਟ ਇਹ ਆਨਲਾਈਨ ਭੇਜਿਆ ਜਾਊਗਾ ਫ੍ਰੀ ਸੇਵਾ 'ਚ। ਸ਼ਿਪਿੰਗ ਦੇ ਪੈਸੇ ਵੀ ਬਾਪੂ ਜੀ ਆਪਣੇ ਪੱਲਿਓਂ ਖਰਚਣਗੇ। ਇਹ ਤੁਹਾਨੂੰ ਵੀਡੀਓ 'ਚ ਦੱਸੂਗਾ ਕਿਹੜੀ ਭੈਣ ਨੇ ਸਭ ਤੋਂ ਵਧੀਆ ਕਮੈਂਟ ਕੀਤਾ ਜੀ, ਕੱਪੜਾ ਕੈਸਾ ਲੱਗਿਆ ਜੀ, ਬਸ ਤੁਸੀਂ ਇਹ ਦੱਸਣਾ ਜੀ। ਆਹ ਦੇਖੋ, ਦੂਸਰਾ ਡਿਜ਼ਾਈਨ ਆਇਆ ਜੀ। ਆਹ ਦੁਪੱਟਾ ਦੇਖੋ ਕਿੰਨਾ ਸੁੰਦਰ ਹੈ ਜੀ। ਢਾਈ ਮੀਟਰ ਦੀ ਚੁੰਨੀ ਆ ਜੀ। ਜਿਹੜਾ ਇਹ ਦੁਪੱਟਾ ਜੀ ਬੜਾ ਪਿਆਰਾ ਜਿਹਾ ਬਣਿਆ ਹੋਇਆ ਜੀ। ਆਹ ਸਿੰਗਲ ਕਰਕੇ ਦਿਖਾਓ ਦੁਪੱਟਾ ਜੀ। ਆਹ ਦੇਖੋ ਜੀ, ਆਹ ਦੁਪੱਟਾ ਜੀ, ਢਾਈ ਮੀਟਰ ਲੰਬਾਈ ਹੈ ਜੀ। ਬੜਾ ਸੋਹਣਾ ਦੁਪੱਟਾ ਜੀ। ਕਲਰ ਬੜੇ ਸੋਹਣੇ ਸੋਹਣੇ, ਚਾਰ ਕਲਰ ਦਾ ਸੈੱਟ ਆ ਜੀ। ਆਹ ਦੇਖੋ ਡਿਜ਼ਾਈਨ ਜੀ, ਆਹ ਲਾਈਨਾਂ ਹੀ ਲੱਗੀਆਂ ਪਈਆਂ ਜੀ।
ਜਿੰਨਾ ਮਰਜ਼ੀ ਮਾਲ ਤੁਸੀਂ ਲੈ ਲਿਓ, ਮਾਲ ਦੀ ਕੋਈ ਕਮੀ ਨਹੀਂ ਹੈ।
ਆਹ ਡਿਜ਼ਾਈਨ ਬਹੁਤ ਸੋਹਣਾ।
ਸਿਰਫ ਢਾਈ ਸੌ ਸੂਟ ਆਇਆ ਮੇਰੇ ਕੋਲ। ਕੱਲ ਦੀ ਆਫਰ ਹੈ ਜੀ, ਕੋਈ ਇੱਕ ਸੂਟ ਲਵੇ, ਕੋਈ ਦਸ ਲਵੇ, ਕੱਲ ਦਾ ਰੇਟ ਬੜਾ ਘੱਟ ਹੈ ਜੀ। ਆਹ ਦੁਪੱਟਾ ਜੀ, ਗਰੰਟੀ ਲਿਖ ਕੇ ਦਊਂਗਾ ਜੀ। ਕਾਟਨ ਦੀ ਚੁੰਨੀ ਹੈ ਜੀ, ਕਾਟਨ ਦਾ ਸੂਟ ਹੈ। ਚਾਰ ਚਾਰ ਕਲਰ ਦਾ ਸੈੱਟ ਹੈ ਜੀ। ਆਹ ਗੋਲਡਨ ਰੰਗ ਆ ਗਿਆ ਜੀ, ਆਹ ਨੇਵੀ ਬਲੂ ਰੰਗ ਆ ਗਿਆ ਜੀ, ਇਹ ਮੈਰੂਨ ਆ ਗਿਆ ਜੀ, ਇਹ ਮੂੰਗੀ ਆ ਗਿਆ ਜੀ। ਚਾਰ ਚਾਰ ਕਲਰ ਦਾ ਸੈੱਟ ਹੈ ਜੀ। ਬਾਜ਼ਾਰ 'ਚ ਵਿਕ ਰਿਹਾ ਜੀ ਸੱਤ ਸੌ ਪੰਜਾਹ ਰੁਪਏ ਦਾ ਸੂਟ, ਬਾਪੂ ਜੀ ਤੋਂ ਮਿਲੂਗਾ ਸਾਢੇ ਪੰਜ ਸੌ ਦਾ ਸੂਟ। ਜਿਹੜੀਆਂ ਮੇਰੀਆਂ ਭੈਣਾਂ ਨੇ ਚਾਰ ਚਾਰ ਸੂਟਾਂ ਦਾ ਬੰਡਲ ਲੈਣਾ, ਉਹਨਾਂ ਨੂੰ ਸਪੈਸ਼ਲ ਆਫਰ ਹੈ, ਉੱਨੀ ਸੌ ਰੁਪਏ ਦੇ ਚਾਰ ਸੂਟ ਮਿਲਨੇ ਆ। ਉੱਨੀ ਸੌ ਦੇ ਚਾਰ ਸੂਟ, ਕਾਟਨ ਦੁਪੱਟਾ, ਕਾਟਨ ਸੂਟ, ਬੜਾ ਪਿਆਰਾ ਸੂਟ, ਬੜਾ ਸੁੰਦਰ ਜਿਹਾ ਸੂਟ, ਬੜਾ ਸੋਹਣਾ ਜਿਹਾ ਸੂਟ। ਮਿਲਣਾ ਕਿੱਥੇ ਆ, ਦੱਸ ਦੇ ਵੀਰੇ।
Jassi di hatti, bus stand Morinda.
ਤੁਸੀਂ ਸ੍ਰੀ ਚਮਕੌਰ ਸਾਹਿਬ ਤੋਂ ਆਉਂਦੇ ਹੋ, ਸ੍ਰੀ ਫਤਿਹਗੜ੍ਹ ਸਾਹਿਬ ਤੋਂ ਆਉਂਦੇ ਹੋ, ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਨਵਾਂ ਸ਼ੋਰੂਮ ਬਣਿਆ ਜੀ Jassi di hatti। ਤੁਸੀਂ ਖਰੜ ਤੋਂ ਆਉਂਦੇ ਹੋ, ਕੁਰਾਲੀ ਤੋਂ ਆਉਂਦੇ ਹੋ, ਮੋਹਾਲੀ ਤੋਂ ਆਉਂਦੇ ਹੋ, ਰੋਪੜ ਤੋਂ ਆਉਂਦੇ ਹੋ, ਅੰਡਰ ਬ੍ਰਿਜ ਟੱਪ ਕੇ ਪਹਿਲਾਂ ਹੀ ਦੁਕਾਨ ਆਣੀ ਹੈ Jassi di hatti। Under bridge ਟੱਪਣ ਤੋਂ ਬਾਅਦ ਬਸ ਤੁਸੀਂ ਪੇਜ ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ ਕਰਦੇ ਚਲੋ। Jassi di hatti, Jassi di hatti, bus stand, Morinda ਸ਼ਹਿਰ। ਫਟਾਫਟ ਤੁਸੀਂ ਪੇਜ ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ ਕਰੀ ਚੱਲੋ। ਇਹ ਸੂਟ ਮਿਲਣਾ ਜੀ ਸਿਰਫ ਸੰਡੇ ਆਫਰ ਚਾਰ ਸੌ ਪਝੱਤਰ ਰੁਪਏ ਦਾ, ਇੱਕ ਸੂਟ ਸਾਢੇ ਪੰਜ ਸੌ ਰੁਪਏ ਦਾ, ਚਾਰ ਚਾਰ ਸੂਟਾਂ ਦੀ ਆਫਰ ਹੈ ਜੀ ਉੱਨੀ ਸੌ ਰੁਪਏ ਦੇ ਚਾਰ। ਕੋਈ ਪੈਕਿੰਗ ਨਹੀਂ ਹੋਣੀ, ਕੋਈ ਲਿਫਾਫਾ ਨਹੀਂ ਮਿਲਣਾ ਜੀ। ਇਹ ਕੱਲ ਦੀ ਆਫਰ ਹੈ ਜੀ। ਜਿਹੜਾ ਕੱਲ ਸਾਡੀ ਵੀਡੀਓ ਦੇਖ ਕੇ ਆਊਗਾ, ਪੇਜ ਨੂੰ ਲਾਈਕ ਕਰਕੇ ਆਊਗਾ, ਉਹਨੂੰ ਕੱਲ ਨੂੰ ਸਿੰਗਲ ਸੂਟ ਵੀ ਚਾਰ ਸੌ ਪਝੱਤਰ ਰੁਪਏ ਦਾ ਸਿਰਫ ਕੱਲ ਨੂੰ ਦੇ ਦੂੰਗਾ। ਇਹ ਸੇਲ ਸ਼ੁਰੂ ਹੋ ਰਹੀ ਹੈ ਸਵੇਰੇ ਨੌਂ ਵਜੇ ਤੋਂ ਸ਼ਾਮ ਦੇ ਛੇ ਵਜੇ ਤੱਕ। ਨੌਂ ਘੰਟੇ ਕੱਪੜਾ ਵੇਚਿਆ ਜਾਊਗਾ। ਚਾਰ ਸੌ ਪਝੱਤਰ ਰੁਪਏ ਦਾ ਸੂਟ ਮਿਲਣਾ ਕਿੱਥੇ ਆ? Jassi di hatti, Jassi di hatti, bus stand, Morinda ਸ਼ਹਿਰ।
Bus stand Morinda, Morinda.
ਹੈਪੀ ਵੀਰ, ਤੂੰ ਵੀ ਦੱਸ ਦੇ ਕਿੱਥੇ ਆ ਦੁਕਾਨ ਹੈ, ਦੱਸ ਦੇ ਹੈਪੀ।
ਬੱਸ ਸਟੈਂਡ ਮੋਰਿੰਡਾ ਸ਼ਹਿਰ।
ਉੱਚੀ ਬੋਲੋ।
Jassi di hatti, bus stand ਮੋਰਿੰਡਾ ਸ਼ਹਿਰ।
ਇਹ ਮੁੰਡਾ ਜੀ ਹੁਣ ਸਵੀਡਨ ਜਾ ਕੇ ਆਇਆ, ਡੇਢ ਮਹੀਨੇ ਬਾਅਦ ਵਾਪਸ ਆਇਆ, ਟੂਰਿਸਟ ਸੈਰ ਸਪਾਟੇ ਤੇ ਗਿਆ ਹੋਇਆ ਸੀਗਾ ਜੀ। ਕਰੀ ਚਲੋ ਪੇਜ ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ। Jassi di hatti, Jassi di hatti, bus stand Morinda ਸ਼ਹਿਰ। ਆਫਰਾਂ ਕੱਲ ਵਾਸਤੇ ਹੋਰ ਵੀ ਬਹੁਤ ਹੈ ਜੀ। ਆਹ ਦਿਖਾ ਦੇ ਸਟਾਲ ਵੀਰੇ, ਉਹ ਪੈਕਿੰਗ ਵਾਲਾ ਬੇਟਾ। ਹਾਂ, ਆ ਲਓ ਜੀ, ਜਿਹੜਾ ਕੱਲ ਨੂੰ ਆਊਗਾ। ਇਹ ਸਟਾਲ ਆ ਜੀ, ਜਿਹੜੇ ਬਿਟੀਆਂ ਲੈਂਦੀਆਂ ਮਾਸਕ ਦੀ ਤੌਰ ਤੇ। ਕੱਲ ਨੂੰ ਚਾਹੇ ਕੋਈ ਸਿੰਗਲ ਪੀਸ ਲੈ ਲਵੇ, ਸਿਰਫ ਤੀਹ ਰੁਪਏ ਦਊਂਗਾ ਜੀ। ਕੱਲ ਦੀ ਆਫਰ ਹੈ ਇਹ ਵੀ, ਸਿਰਫ ਤੀਹ ਰੁਪਏ ਦਾ ਦੁਪੱਟਾ, Jassi di hatti, bus stand Morinda ਸ਼ਹਿਰ। ਆਹ ਦੇਖੋ ਕਿੰਨੇ ਕਿੰਨੇ ਪਿਆਰੇ ਸੂਟ ਹੈ ਜੀ, ਪਿਓਰ ਦੁਪੱਟੇ ਨਾਲ।
ਸਾਢੇ ਅੱਠ ਸੌ ਪੈ
ਅੱਠ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ, ਡਿਜੀਟਲ ਪਿਓਰ ਦੁਪੱਟਾ। ਉਹ ਉੱਪਰ ਤੁਸੀਂ ਦੇਖ ਰਹੇ ਹੋ ਜੀ,
ਸਾਢੇ ਛੇ ਸੌ ਪੈ
ਛੇ ਸੌ ਪੰਜਾਹ ਰੁਪਏ ਦਾ ਸੂਟ। ਵਰਕ ਦੇਖੋ ਕਿੰਨਾ ਵਧੀਆ ਹੋਇਆ ਹੋਇਆ ਦੁਪੱਟਾ ਨਾਲ। ਕੱਲ ਦੀ ਆਫਰ ਆ ਜੀ, ਬੈੱਡ ਸ਼ੀਟ ਪੰਜ ਸੌ ਰੁਪਏ ਦੀਆਂ ਚਾਰ। ਇਹ ਵੀ ਆਫਰ ਸਿਰਫ ਕੱਲ ਦੀ ਹੈ ਜੀ। ਇੱਕ ਬੈੱਡ ਸ਼ੀਟ ਦਊਂਗੇ ਜਿਹੜੀ ਬਾਜ਼ਾਰ ਚਾਰ ਸੌ ਰੁਪਏ ਦੀ ਵਿਕਦੀ ਹੈ ਜੀ, ਸਿਰਫ ਕੱਲ ਵਾਸਤੇ ਦੋ ਸੌ ਰੁਪਏ ਦੀ, ਗਰੰਟੀ ਲਿਖ ਕੇ। ਹਾਂਜੀ, ਸਾਡੀ ਭੈਣ ਗੁਰਪ੍ਰੀਤ ਜੀ ਜੁੜ ਚੁੱਕੇ ਆ ਨਾਲ। ਹਾਂ ਭੈਣੇ, ਸਤਿ ਸ੍ਰੀ ਅਕਾਲ। ਗੁਰਪ੍ਰੀਤ ਜੀ, ਸਤਿ ਸ੍ਰੀ ਅਕਾਲ। ਗੁਰਪ੍ਰੀਤ ਜੀ ਕਹਿ ਰਹੇ, ਭਾਜੀ ਕੀ ਹਾਲ ਚਾਲ ਹੈ? ਪੁੱਤਰ ਬਿਲਕੁਲ ਠੀਕ ਠਾਕ ਆ, ਵਾਹਿਗੁਰੂ ਦੀ ਕਿਰਪਾ ਜੀ। ਮੇਰਾ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਤੁਹਾਡੇ ਵੀ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਕਿਉਂ ਮੇਰੀਆਂ ਭੈਣਾਂ ਆਨੰਦ 'ਚ ਰਹਿਣ, ਮੇਰੀਆਂ ਧੀਆਂ ਆਨੰਦ 'ਚ ਰਹਿਣ, ਸਾਡਾ ਬਸਦਾ ਰਹੇ ਪੰਜਾਬ। ਕਰੀ ਚਲੋ ਪੇਜ ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ। Jassi di hatti, Jassi di hatti, bus stand Morinda ਸ਼ਹਿਰ। ਆ ਵੀ ਦੁਪੱਟਾ ਦਿਖਾ ਦੇ ਖੋਲ ਕੇ ਬਾਈ। ਹਾਂਜੀ, ਬੈੱਡ ਸ਼ੀਟਾਂ ਮਿਲ ਜਾਣਗੀਆਂ ਬੇਟਾ, ਜਿੰਨੀਆਂ ਮਰਜ਼ੀ ਲੈ ਆਓ। ਆ ਲਓ, ਇੱਕ ਪਾਕਿਸਤਾਨੀ ਚੁੰਨੀ ਆ ਜੀ, ਇਹਦਾ ਨਾਂ ਹੀ ਪਾਕਿਸਤਾਨੀ ਚੁੰਨੀ ਕਰਕੇ ਵਿਕਦਾ ਜੀ। ਮਕੈਸ਼ ਵੀ ਲੱਗੀ ਹੋਈ ਆ, ਕਢਾਈ ਵੀ ਕੱਢੀ ਹੋਈ ਆ ਜੀ। ਵਿਕਦੀ ਦਾ ਬਾਜ਼ਾਰ 'ਚ ਬਹੁਤ ਮਹਿੰਗੀ ਆ ਜੀ, ਪਰ ਬਾਪੂ ਜੀ ਦੇਣਗੇ ਸਿਰਫ ਇੱਕ ਸੌ ਛੱਬੀ ਰੁਪਏ ਦੀ। ਇੱਕ ਸੌ ਛੱਬੀ ਰੁਪਏ ਦਾ ਦੁਪੱਟਾ ਮਿਲਣਾ ਜੀ ਇਹ। ਹਾਂਜੀ ਕੁਲਵਿੰਦਰ ਕੌਰ ਜੀ, ਸਤਿ ਸ੍ਰੀ ਅਕਾਲ।
ਕਰੀ ਚਲੋ ਪੇਜ ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ। ਇੱਕ ਸੌ ਛੱਬੀ ਰੁਪਏ ਦਾ ਦੁਪੱਟਾ ਜੀ, ਇਹ ਵੀ ਸਿਰਫ ਆਫਰ ਕੱਲ ਵਾਸਤੇ ਹੈ ਜੀ। ਇਹ ਸੂਟ ਚਾਰ ਸੌ ਪਝੱਤਰ ਰੁਪਏ ਦਾ, ਇਹ ਵੀ ਆਫਰ ਕੱਲ ਵਾਸਤੇ ਹੈ ਜੀ। ਇਹ ਦੁਪੱਟਾ ਜੀ ਮਾਸਕ ਵਾਲਾ ਦੁਪੱਟਾ, ਸਟਾਲ ਜਿਹੜੇ ਬੱਚੇ ਲੈਂਦੇ ਆ ਨਿੱਕੇ ਨਿੱਕੇ, ਸਿਰਫ ਕੱਲ ਵਾਸਤੇ ਤੀਹ ਰੁਪਏ ਦਾ ਜੀ। ਬਸ ਵੀਡੀਓ ਸ਼ੇਅਰ ਤੇ ਪੇਜ ਨੂੰ ਲਾਈਕ ਕਰਕੇ ਰੱਖੋ ਜੀ। ਇਹ ਵਾਲਾ ਸੂਟ ਜੀ ਅੱਠ ਸੌ ਪੰਜਾਹ ਰੁਪਏ ਦਾ ਪਿਓਰ ਦੁਪੱਟੇ ਨਾਲ।
ਚੌਵੀ ਨੱਬੇ ਸੋਲਾਂ ਪੰਜਾਹ ਬਲੈਕ ਵਾਲਾ।
Jassi di hatti, Jassi di hatti, bus stand Morinda. ਕਰੀ ਚਲੋ ਪੇਜ ਨੂੰ ਲਾਈਕ, ਵੀਡੀਓ ਨੂੰ ਸ਼ੇਅਰ। ਜਿਹੜਾ ਵਰਕ ਕੀਤਾ ਦੁਪੱਟਾ ਜੀ ਇੱਕ ਸੌ ਛੱਬੀ ਰੁਪਏ ਦਾ ਸਿਰਫ ਜੀ ਕੱਲ ਵਾਸਤੇ। ਬਸ ਤੁਸੀਂ ਪੇਜ ਲਾਈਕ ਕਰਨਾ, ਵੀਡੀਓ ਸ਼ੇਅਰ ਕਰਨੀ ਆ, ਬਸ ਤੁਸੀਂ ਇੰਨਾ ਹੀ ਕੰਮ ਕਰਨਾ ਸਿਰਫ। ਕਿਹੜੇ ਸ਼ਹਿਰ ਤੋਂ ਆਏ ਵੀਰੇ ਆਪਾਂ?
ਲੋਕਲ ਹੀ ਹੈ ਮੇਰੇ।
ਇਹ ਸਾਡੇ ਵੀਰ ਜੀ ਲੋਕਲ ਹੀ ਆ ਮੋਰਿੰਡੇ ਤੋਂ। Jassi di hatti ਕਿਸ ਤਰ੍ਹਾਂ ਲੱਗਦੀ ਵੀਰੇ
ਵਧੀਆ ਜੀ।
ਤੁਹਾਨੂੰ? ਦੇਖੋ ਬਹੁਤ ਦੂਰ ਤੱਕ, ਇੰਗਲੈਂਡ, ਕੈਨੇਡਾ ਤੱਕ ਲੋਕ ਦੇਖ ਰਹੇ ਆ ਜੀ। ਜੋ ਵੀ ਹੈ ਉਹੀ ਬੋਲਣਾ ਜੀ। ਦੱਸਿਓ ਕੈਸੀ ਲੱਗਦੀ ਦੁਕਾਨ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਚਲੋ ਮਿਹਰਬਾਨੀ ਵੀਰੇ। ਇਹ ਸ਼ਾਪ ਆ Jassi di hatti ਜੀ, ਪਹਿਚਾਨ ਰੱਖੋ।
ਉਹਨਾਂ ਤੋਂ ਪੱਚੀ ਦੇ ਸਾਲ ਤੋਂ
Jassi di hatti, Jassi di hatti, bus stand Morinda ਜੀ। ਪੇਜ ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ ਕਰਕੇ ਰੱਖੋ ਜੀ। ਇੱਕੋ ਇੱਕ ਸ਼ਾਪ ਆ ਜੀ Jassi di hatti।
ਲਾਈਨ ਹੈ ਤੇ ਇਹ ਬੈਗ ਹੈ। ਪਰ ਵੀਡੀਓ ਫਾਈਵ ਮਿੰਟ ਬਾਰੇ ਮੈਂ ਆਪਾਂ ਛੇ ਨੌ ਸੌ ਨੱਬੇ ਨੂੰ ਪੈਣਾ ਮੈਨੂੰ ਛੇ ਸੌ ਨੱਬੇ ਲੈ ਕੇ ਇਹਨੂੰ ਕੱਟ ਫੜ ਕੇ ਦੇ ਸਾਹਮਣੇ
ਹਾਂਜੀ, ਬਲੈਕ ਦੁਪੱਟੇ ਵਾਲਾ ਵੀ ਸੂਟ ਮਿਲ ਜਾਊਗਾ ਜੀ, ਕੋਈ ਚਿੰਤਾ ਨਾ ਕਰੋ, ਵੈਰਾਈਟੀ ਬਹੁਤ ਆ ਜੀ।
ਉਹ ਰੇਟ ਸਾਰੇ ਜਾਇਜ਼ ਬਣਾ।
ਇੱਕ ਕੱਲ ਵਾਸਤੇ ਆਫਰ ਹੋਰ ਦੇ ਦੇ ਸ਼ੰਕਰ, ਰੈਡੀਮੇਡ ਸੂਟ ਤਿੰਨ ਸੌ ਪੰਜਾਹ ਰੁਪਏ ਦੇ ਦੇ, ਦਿਖਾ ਦੇ। ਇਹ ਵੀ ਸਿਰਫ ਕੱਲ ਵਾਸਤੇ। ਸ਼ੰਕਰ ਉੱਠੀ ਉੱਠੀ ਇੱਕ ਆ ਲਓ ਜੀ, ਪੰਜ ਸੌ ਰੁਪਏ ਵਾਲਾ ਸੂਟ ਆ ਰੈਡੀਮੇਡ। ਇਹ ਚ ਸਾਈਜ਼ ਮਿਲੂਗਾ ਅਠੱਤੀ, ਚਾਲੀ, ਬਿਆਲੀ, ਚੁਤਾਲੀ। ਇਹ ਵੀ ਸਿਰਫ ਕੱਲ ਦੀ ਆਫਰ ਆ ਜੀ। ਨਾਲ ਕਾਟਨ ਦਾ ਦੁਪੱਟਾ, ਕਾਟਨ ਦਾ ਸੂਟ, ਸਿਰਫ ਕੱਲ ਵਾਸਤੇ ਸੂਟ ਆ ਤਿੰਨ ਸੌ ਪੰਜਾਹ ਰੁਪਏ ਦਾ ਜੀ। ਸੰਡੇ ਆਫਰ ਹੈ ਜੀ।
ਇਹ ਤਾਂ ਉਹ ਤੇ ਆਂਦੀ ਤਿੰਨ ਚਾਰ ਸੌ।
ਆਹ ਕਾਟਨ ਦਾ ਦੁਪੱਟਾ ਜੀ, ਇਹ ਸਿਰਫ ਆਫਰ ਕੱਲ ਵਾਸਤੇ ਆ, ਤਿੰਨ ਸੌ ਪੰਜਾਹ ਰੁਪਏ ਦਾ ਸੂਟ ਜੀ, ਸਿਰਫ ਤਿੰਨ ਸੌ ਪੰਜਾਹ ਰੁਪਏ ਦਾ ਮਿਲਣਾ ਉਹ ਭੈਣਾਂ ਨੂੰ ਆ ਜਿਨ੍ਹਾਂ ਨੇ ਪੇਜ ਲਾਈਕ ਅਤੇ ਵੀਡੀਓ ਸ਼ੇਅਰ ਕਰਨੀ ਹੈ ਜੀ।
ਹਾਂਜੀ ਮਹਿਤਾ ਜੀ, ਸਤਿ ਸ੍ਰੀ ਅਕਾਲ। ਹਾਂਜੀ ਹਰਪ੍ਰੀਤ ਜੀ, ਸਤਿ ਸ੍ਰੀ ਅਕਾਲ। ਹਾਂਜੀ ਚਰਨਜੀਤ ਸਿੰਘ ਜੀ, ਸਤਿ ਸ੍ਰੀ ਅਕਾਲ। ਲਗਭਗ ਪੱਚੀ ਸਤਾਈ ਬੰਦੇ ਲਾਈਵ ਜੁੜ ਚੁੱਕੇ ਆ ਜੀ। ਤੁਸੀਂ ਵੀ ਜੁੜੋ ਜੀ ਫਟਾਫਟ, ਅੱਜ ਆਫਰਾਂ ਬਹੁਤ ਦੇਣੀਆਂ ਜੀ। ਇਹ ਵਾਲਾ ਸੂਟ ਰੈਡੀਮੇਡ ਬਣਿਆ ਬਣਾਇਆ, ਚਾਹੇ ਮੇਰੀਆਂ ਬੱਚੀਆਂ ਆਫਿਸ 'ਚ ਪਾ ਲੈਣ ਜੀ। ਦੇਖੋ ਕਿੰਨਾ ਪਿਆਰਾ ਕਾਟਨ ਦਾ ਸੂਟ ਹੈ ਜੀ। ਆਹ ਪਲਾਜੋ ਤਿਆਰ ਕੀਤਾ ਗਿਆ ਜੀ, ਇਹ ਗਲ ਤੇ ਵਰਕ ਕੀਤਾ ਗਿਆ ਤਿਆਰ ਜੀ। ਦੇਖੋ ਕਿੰਨਾ ਪਿਆਰਾ ਸੂਟ ਹੈ ਜੀ, ਕਾਟਨ ਦੀ ਚੁੰਨੀ, ਖਾਲੀ ਦੁਪੱਟੇ ਦੀ ਕੀਮਤ ਡੇਢ ਸੌ ਰੁਪਿਆ ਜੀ,
Received six hundred ninety rupees on Paytm.
ਸਿਰਫ ਤਿੰਨ ਸੌ ਪੰਜਾਹ ਰੁਪਏ ਦਾ ਸੂਟ ਜੀ, Only ਤਿੰਨ ਸੌ ਪੰਜਾਹ ਰੁਪਏ ਦਾ, ਤਿੰਨ ਸੌ ਪੰਜਾਹ ਰੁਪੀਸ। ਵੈਸੇ ਬਾਪੂ ਜੀ ਨੂੰ ਅੰਗਰੇਜ਼ੀ ਤਾਂ ਬੋਲਣੀ ਨਹੀਂ ਆਉਂਦੀ, ਉਦਾਂ ਹੀ ਕਿਹਾ ਹੋਊਗਾ ਤਿੰਨ ਸੌ ਪੰਜਾਹ ਰੁਪੀਸ। ਕਰੀ ਚਲੋ ਪੇਜ ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ ਜੀ। Jassi di hatti, Jassi di hatti, bus stand Morinda ਜੀ। ਹਾਂਜੀ ਨੀਲਮ ਰਾਣੀ ਜੀ ਵੀ ਜੁੜ ਚੁੱਕੇ ਆ ਜੀ। ਗੁਰਪ੍ਰੀਤ ਭੈਣ ਜੀ ਦਿੱਲੀ ਤੋਂ ਬੋਲ ਰਹੇ ਆ ਜੀ। ਹਾਂਜੀ ਬੇਟਾ, ਸ਼ਿਪਿੰਗ ਵੀ ਹੋ ਜਾਊਗੀ, ਚਿੰਤਾ ਨਾ ਕਰੋ, ਆਲ ਇੰਡੀਆ ਸ਼ਿਪਿੰਗ ਹੈ ਜੀ। ਕੁਝ ਸੂਟਾਂ ਦੀ ਸ਼ਿਪਿੰਗ ਚਾਰਜਿੰਗ ਕਰਦੇ ਆ ਜੀ, ਪਰ ਜਿਹੜੇ ਇਹ ਸੂਟ ਹੈ ਇਹਨਾਂ ਦੀ ਸ਼ਿਪਿੰਗ ਐਕਸਟਰਾ ਲੱਗੂਗੀ। ਜਿਹੜਾ ਤਿੰਨ ਸੌ ਪੰਜਾਹ ਦਾ ਦਿਖਾਇਆ ਜੀ, ਕੋਈ ਤਾਂ ਮੇਰਾ ਤਿੰਨ ਸੌ ਪਝੱਤਰ ਦੀ ਖਰੀਦ ਹੈ, ਬਸ ਕੱਲ ਵਾਸਤੇ ਆਫਰ ਹੈ ਜੀ ਤਿੰਨ ਸੌ ਪੰਜਾਹ ਰੁਪਏ ਦਾ ਸੂਟ ਜੀ, ਸਿਰਫ ਤਿੰਨ ਸੌ ਪੰਜਾਹ ਦਾ ਕੱਲ ਦੀ ਆਫਰ ਹੈ, ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ।
ਮੋਟਰ ਰੱਖ ਲਿਆ ਮੋਟਰ ਰੱਖ ਲਿਆ।
ਆ ਲਓ ਜੀ, ਇਹ ਥੋੜੇ ਜਿਹੇ ਸੂਟ ਰਹਿ ਗਏ, ਇਹ ਵੀ ਕੱਲ ਦੀ ਆਫਰ ਦੇ ਦਿੰਨੇ ਆ ਜੀ। ਹੋਰ ਦੱਸੋ। ਹਾਂਜੀ ਗੁਰਦੀਪ ਕੌਰ ਭੈਣ ਜੀ ਕਹਿੰਦੇ ਵੈਰੀ ਨਾਈਸ। ਆਹ ਦੇਖੋ ਜੀ, ਆਹ ਸੂਟ ਆ ਜੀ, ਹੰਡਰਡ ਪਰਸੈਂਟ ਕਾਟਨ ਦਾ ਸੂਟ ਆ ਜੀ, ਲੈਸ਼ਾਂ ਲੱਗੀਆਂ ਹੋਈਆਂ ਜੀ। ਸਿਰਫ ਮੇਰੇ ਕੋਲ ਇਹ ਚ ਪੀਲਾ ਰੰਗ ਹੀ ਬਚਿਆ ਜੀ।
ਸਹੀ ਹੈ ਨਾ?
ਢਾਈ ਮੀਟਰ ਦਾ ਦੁਪੱਟਾ ਜੀ। ਆਹ ਦੇਖੋ ਕਾਰਨਰ ਵੀ ਤਿਆਰ ਹੋਏ ਹੋਏ ਦੁਪੱਟੇ ਦੇ, ਲੈਸ਼ ਵੀ ਲੱਗੀ ਹੋਈ ਹੈ ਜੀ। ਸਿਰਫ ਕੱਲ ਵਾਸਤੇ ਆਫਰ ਹੈ ਜੀ, ਪੰਜ ਸੌ ਪੱਚੀ ਰੁਪਏ ਦਾ ਸੂਟ। ਮੇਰੀ ਨੈਟ ਤੋਂ ਵੀਡੀਓ ਚੱਕ ਲਓ, ਇਹ ਪਹਿਲਾਂ ਸੱਤ ਸੌ ਰੁਪਏ ਦਾ ਪਾਇਆ ਹੋਇਆ ਜੀ, ਕੱਲ ਵਾਸਤੇ ਸਿਰਫ ਪੰਜ ਸੌ ਪੱਚੀ ਰੁਪਏ ਦਾ, ਕੱਲ ਦੀ ਆਫਰ ਹੈ ਜੀ। ਕਾਕੇ ਹੈਂਡ ਟਾਵਲ ਵੀ ਦੇ ਦੇ ਪੁੱਤਰ, ਕੱਲ ਵਾਸਤੇ ਸਸਤੇ।
ਲੈ ਕੰਮ।
ਫੜੀ ਬਾਈ, ਇਹ ਹੈਂਡ ਟਾਵਲ ਆ ਜੀ, ਫਰਿੱਜ ਦੇ ਹੈਂਡਲ 'ਚ ਪਾਓ, ਫਰਿੱਜ ਬਾਅਦ 'ਚ ਖੋਲੋ।
ਚਿੱਟਾ ਜਿਹਾ, ਵਾਈਟ ਜਿਹਾ।
ਰੇਟ ਸੁਣ ਲਿਓ ਜੀ, ਇਹ ਕੱਲ ਦੀ ਆਫਰ ਹੈ ਜੀ। ਜਿਹੜਾ ਕੱਲ ਨੂੰ ਇੱਕ ਹਜ਼ਾਰ ਰੁਪਏ ਦੀ ਸ਼ਾਪਿੰਗ ਕਰੂਗਾ, ਉਹਨੂੰ ਇੱਕ ਪੀਸ ਫ੍ਰੀ ਦਿੱਤਾ ਜਾਊਗਾ। ਸਿਰਫ ਕੱਲ ਦੀ ਆਫਰ ਹੈ। ਜਿਹੜਾ ਮੇਰਾ ਵੀਰਾ ਇੱਕ ਹਜ਼ਾਰ ਦੀ ਸ਼ਾਪਿੰਗ ਕਰੂਗਾ ਕੱਲ ਨੂੰ ਐਤਵਾਰ ਨੂੰ, ਉਹਨੂੰ ਇੱਕ ਪੀਸ ਫ੍ਰੀ ਦਿੱਤਾ ਜਾਊਗਾ। ਔਰ ਜੇ ਕਿਸੇ ਨੇ ਨਹੀਂ ਸ਼ਾਪਿੰਗ ਕਰਨੀ ਤਾਂ ਇਹ ਪੀਸ ਸਿਰਫ ਬਿਆਲੀ ਰੁਪਏ ਦਿੱਤਾ ਜਾਊਗਾ, ਸਿਰਫ ਓਨਲੀ ਬਿਆਲੀ ਰੁਪਏ ਦਾ। ਇਹ ਕੱਲ ਦੀ ਆਫਰ ਹੈ ਜੀ। ਹਾਂਜੀ ਚਰਨਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ। ਕਰੀ ਚਲੋ ਪੇਜ ਲਾਈਕ ਅਤੇ ਵੀਡੀਓ ਸ਼ੇਅਰ। Jassi di hatti, Jassi di hatti, bus stand, Morinda ਸ਼ਹਿਰ। ਚਲੋ ਬਾਪੂ ਜੀ ਵੀ ਥੱਕ ਚੁੱਕੇ ਆ, ਵੀਡੀਓ ਪੰਦਰਾਂ ਵੀਹ ਮਿੰਟ ਦੀ ਬਣ ਚੁੱਕੀ ਆ। ਆ ਸਾਡਾ ਥੱਲੇ ਵੀਰ ਕਹਿ ਰਿਹਾ ਨਾਈਸ ਕਲੈਕਸ਼ਨ ਬਾਪੂ ਜੀ, ਦਿਲਪ੍ਰੀਤ ਸਿੰਘ ਜੀ। ਕਰੀ ਚਲੋ ਪੇਜ ਲਾਈਕ, ਵੀਡੀਓ ਸ਼ੇਅਰ। ਇਹ ਕੱਲ ਦੀਆਂ ਆਫਰਾਂ ਜੀ, ਪਰਸੋਂ ਨੂੰ ਇਹ ਰੇਟ ਨਹੀਂ ਮਿਲਨੇ। ਸਿਰਫ ਕੱਲ ਵਾਸਤੇ ਆਫਰ ਹੈ ਜੀ, ਕੱਲ ਵਾਸਤੇ। ਭਾਈ ਇੱਕ ਭੈਣ ਕਹਿੰਦੀ ਆ ਵੀ ਕਾਫੀ ਰੰਗ ਦਾ ਸੂਟ ਦਿਖਾ ਦਿਓ, ਕੋਈ ਹੈਗਾ ਤਾਂ
ਕਾਫੀ ਰੰਗ ਦੇ ਕੋਈ ਹੈਗਾ। ਹਾਂ ਪਾਲੇ।
ਲੈ ਭੈਣੇ।
ਆ ਵੀ ਆਫਰ ਕੱਲ ਸਾਢੇ ਚਾਰ ਸੌ ਕੱਲ ਅੱਠ ਸੌ,
ਆ ਲਓ ਜੀ, ਅੱਠ ਸੌ ਰੁਪਏ ਵਾਲਾ ਸੂਟ ਹੈ ਜੀ।
ਸਾਢੇ ਚਾਰ ਸੌ ਕੱਲ ਵਾਸਤੇ।
ਹਾਂਜੀ ਗੁਰਪ੍ਰੀਤ ਜੀ, ਤੁਹਾਡੇ ਵਾਸਤੇ ਕਾਫੀ ਰੰਗ ਲਿਆ ਰਹੇ ਆ ਜੀ।
ਇਹ ਚੱਕਰ ਰੰਗ ਵੀ ਕਰਦੇ ਜੀ।
ਆਹ ਦੇਖੋ, ਇਹ ਸਿਰਫ ਕੱਲ ਵਾਸਤੇ ਆਫਰ ਹੈ ਜੀ। ਇਹ ਸੂਟ ਮੇਰਾ ਛੇ ਸੌ ਪੰਜਾਹ ਦਾ ਨੈਟ ਤੇ ਪਾਇਆ ਹੋਇਆ ਜੀ ਵੀਡੀਓ। ਲਿਲਨ ਦਾ ਸੂਟ ਹੈ ਜੀ, ਨਾਲ ਦੁਪੱਟਾ ਜੀ। ਕੱਲ ਦੀ ਆਫਰ ਸਿਰਫ ਚਾਰ ਸੌ ਪੰਜਾਹ ਰੁਪਏ ਚ, ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ। Coffee colour, magenta colour, wine colour, royal colour. Royal ਲੋਕਾਂ ਦੀ ਰਵਾਇਲ ਪਸੰਦ, ਰਵਾਇਲ ਕਲਰ, ਸਿਰਫ ਚਾਰ ਸੌ ਪੰਜਾਹ ਰੁਪਏ ਚ। ਕੱਲ ਨੂੰ ਸਿਰਫ ਅਸੀਂ ਦੁਕਾਨ ਲਟਾਉਣ ਵਾਸਤੇ ਖੋਲਣੀ ਆ, ਕਮਾਈ ਨਹੀਂ ਕਰਨੀ ਕੱਲ ਨੂੰ। ਜਿੰਨੀਆਂ ਤੁਹਾਨੂੰ ਆਫਰਾਂ ਦੇ ਰਹੇ ਆ, ਇਹ ਕੱਲ ਵਾਸਤੇ ਆ ਜੀ, ਪਰਸੋਂ ਨੂੰ ਇਹ ਰੇਟ ਨਹੀਂ ਮਿਲਣਾ। ਬਸ ਕੱਲ ਨੂੰ ਜੇ ਗਾਹਕ ਜ਼ਿਆਦੇ ਹੋਣਗੇ ਤਾਂ ਵੇਟਿੰਗ 'ਚ ਵੀ ਰਹਿਣਾ ਪਊਗਾ। ਨਾਲੇ ਇੱਕ ਹੋਰ ਬੇਨਤੀ ਆ ਵੀ ਕੱਲ ਨੂੰ ਕਿਸੇ ਦਾ ਵੀ ਸੂਟ ਅਲਟੀ ਪਲਟੀ ਨਹੀਂ ਕੀਤਾ ਜਾਣਾ ਜੀ। ਜੇ ਕਿਸੇ ਨੇ ਕੋਈ ਸੂਟ ਬਦਲੀ ਕਰਨਾ ਵੀ ਆ, ਪਹਿਲਾਂ ਬਾਪੂ ਜੀ ਨੂੰ ਕਾਊਂਟਰ ਤੇ ਮਿਲ ਕੇ ਤਾਂ ਅੰਦਰ ਐਂਟਰੀ ਕਰਨੀ ਆ ਜੀ, ਵੀ ਬਾਪੂ ਜੀ ਸੂਟ ਬਦਲੀ ਕਰਨਾ।
Jassi di hatti, bus stand, Morinda ਸ਼ਹਿਰ। ਦੱਸ ਦੇ ਸਣੀ ਵੀਰੇ, ਦੁਕਾਨ ਕਿੱਥੇ ਆ?
Jassi di hatti, bus stand, Morinda ਸ਼ਹਿਰ ਜੀ।
ਹਾਂਜੀ ਏਕਮ ਜੀ, ਤੁਸੀਂ ਵੀ ਦੱਸ ਦਿਓ।
Jassi di hatti, bus stand, Morinda ਸ਼ਹਿਰ ਜੀ।
ਨਾਲੇ ਕੱਲ ਨੂੰ ਡਿਊ- ਡਿਊਟੀ ਸਵੇਰੇ ਸਵੇਰੇ ਥੋੜਾ ਜਲਦੀ ਜੁਆਇਨ ਕਰ ਲਿਓ ਜੀ। ਕੋ ਕੱਲ ਨੂੰ ਰਸ਼ ਬਹੁਤ ਆਉਣਾ, ਕੋ ਜਿੰਨੀਆਂ ਭੈਣਾਂ ਦੇਖ ਰਹੀਆਂ, ਇਹਨਾਂ ਨੇ ਸਭ ਨੂੰ ਸਵੇਰੇ ਸਾਜਰੇ ਆਉਣਾ ਜੀ।
ਠੀਕ ਹੈ ਜੀ। ਠੀਕ ਹੈ ਬਾਪੂ ਜੀ।
ਹਾਂਜੀ, ਹਰਪ੍ਰੀਤ ਜੀ ਵੀ ਜੁੜ- ਜੁੜ ਚੁੱਕੇ ਆ ਜੀ। ਕਰੀ ਚਲੋ ਪੇਜ ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ।
ਹਰਪ੍ਰੀਤ ਸਿੰਘ ਸਵੀਡਨ ਵਾਲੇ।
ਸ਼ੰਕਰ ਜੀ, ਆਓ ਜੀ।
ਇਹ ਦੁਕਾਨ ਹੈ ਜੱਸੀ ਦੀ, ਦੁਕਾਨ ਦੀ ਪਹਿਚਾਨ ਰੱਖਿਓ। ਕੋ ਸਾਡੇ ਸ਼ਹਿਰ 'ਚ ਬਹੁਤ ਬੰਦੇ ਇਹੋ ਜਿਹੇ ਬੈਠੇ ਆ, ਅਗਲਾ ਕਹਿੰਦਾ ਜੱਸੀ ਦੀ ਹੱਟੀ ਇਹੀ ਹੈ ਜੀ। ਇਹ ਦੁਕਾਨ ਹੈ ਜੱਸੀ ਦੀ ਹੱਟੀ, ਜੱਸੀ ਦੀ ਹੱਟੀ, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਬੱਸ ਸਟੈਂਡ ਤੇ ਖੜ ਕੇ ਬਿਲਕੁਲ ਸਾਹਮਣੇ ਜੱਸੀ ਦਾ ਸ਼ੋਰੂਮ ਆ ਜੀ। ਭੁਲੇਖੇ 'ਚ ਨਹੀਂ ਪੈਣਾ ਜੀ। ਇੱਕੋ ਇੱਕ ਦੁਕਾਨ ਆ, ਜੱਸੀ ਦੀ ਹੱਟੀ, ਬੱਸ ਸਟੈਂਡ, ਮੋਰਿੰਡਾ। ਕਾਊਂਟਰ ਤੇ ਮਿਲੋਗੇ ਬਾਪੂ ਜੀ, ਫਿਰ ਮਿਲੂਗਾ ਏਕਮ, ਫਿਰ ਮਿਲੂਗਾ ਸਾਡਾ ਸ਼ੰਕਰ ਭਈਆ, ਫਿਰ ਮਿਲੂਗਾ ਸਨੀ ਵੀਰ। ਚਲੋ ਇੱਥੇ ਵੀਡੀਓ ਸਮਾਪਤ ਕਰ ਰਹੇ ਹਾਂ ਜੀ। ਬਾਪੂ ਜੀ ਦਾ ਹੁਣ ਗਲਾ ਵੀ ਥੱਕਣ ਵਾਲਾ ਹੋ ਗਿਆ ਕਿ ਉਮਰ ਵੀ ਚੌਂਹਠ ਪੈਂਹਠ ਸਾਲ ਦੀ ਹੋ ਗਈ, ਇੰਨੀ ਐਲਰਜੀ ਵੀ ਨਹੀਂ ਹੈ, ਪਰ ਥੋੜੇ ਪਿਆਰ ਕਰਕੇ ਵੀਡੀਓ ਬਣਾਉਣੀ ਪੈਂਦੀ ਹੈ ਜੀ। ਬਾਈ ਇੱਥੇ ਸਮਾਪਤ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਸਲਮਾਨ ਭਰਾਵਾਂ ਨੂੰ ਵਾਲੇਕਮ ਸਲਾਮ, ਹਿੰਦੂਆਂ ਨੂੰ ਰਾਮ ਰਾਮ, ਮੇਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਚਲੋ ਜੀ, ਇੱਥੇ ਸਮਾਪਤ ਕਰ ਰਹੇ ਹਾਂ। ਤੁਹਾਡਾ ਸਹਿਯੋਗ ਤੇ ਤੁਹਾਡੇ ਸਾਥ ਦੀ ਜ਼ਰੂਰਤ ਰਹਿੰਦੀ ਹੈ ਜੀ।
ਸ਼ੰਕਰ ਯਾਰ, ਸੈੱਟ ਕਰ ਇੱਥੇ।
ਵਾਹਿਗੁਰੂ ਜੀਓ, ਵਾਹਿਗੁਰੂ ਜੀਓ, ਵਾਹਿਗੁਰੂ ਜੀਓ।